ਕਿਤਾਬਾਂ ਪੜ੍ਹੋ, ਕਿਤਾਬਾਂ ਪੜ੍ਹਨ ਦੀ ਬੱਚਿਆਂ ਨੂੰ ਆਦਤ ਪਾਓ, ਔਰ ਜਿੰਨੀਆਂ ਬੱਚੇ ਕਿਤਾਬਾਂ ਪੜ੍ਹਨਗੇ, ਕਿਉਂਕਿ ਬੱਚੇ ਤਾਂ ਰਿਮੋਟ ਤੇ ਹੋ ਗਿਆ ਹੁਣ ਕੰਮ ਸਾਰਾ, ਮਤਲਬ ਉਹ ਤਾਂ ਲੋਹੜੀ ਵੀ ਰਿਮੋਟ ਤੇ ਐਂ ਸੇਕ ਲੈਂਦੇ ਆ ਜੀ, ਕੰਪਿਊਟਰ ਤੇ। ਪਾਥੀਆਂ ਜਾਂ ਕੋਈ ਲੱਕੜਾਂ ਦੀ ਲੋੜ ਹੀ ਨਹੀਂ ਪੈਂਦੀ ਹੁਣ ਤਾਂ। ਰਿਉੜੀਆਂ ਰੂੜੀਆਂ ਵੀ ਬਸ, ਪਟਾਕੇ ਵੀ ਕਈ ਚੱਲ ਗਏ, ਚੱਲ ਗਏ, ਚੱਲ ਗਏ ਬਸ। ਓਰੀਜਨਲਿਟੀ ਖਤਮ ਹੁੰਦੀ ਜਾ ਰਹੀ ਹੈ। ਓਰੀਜਨਲਿਟੀ ਕਿਤਾਬਾਂ 'ਚ ਹੈ। ਔਰ ਸਾਡੀ ਥੋੜ੍ਹੀ ਜਿਹੀ ਬਦਕਿਸਮਤੀ ਹੈ ਕਿ ਅਸੀਂ ਪੜ੍ਹਨ ਦੇ ਵਿੱਚ, ਕਿਤਾਬਾਂ ਪੜ੍ਹਨ 'ਚ ਜ਼ਿਆਦਾ ਯਕੀਨ ਨਹੀਂ ਰੱਖਦੇ। ਤੁਸੀਂ ਕਦੇ ਜਾਓਗੇ ਕਿਸੇ 5 ਸਟਾਰ ਹੋਟਲ 'ਚ ਜਾਂ ਤੁਸੀਂ ਕਿਸੇ ਵੱਡੇ ਕੋਈ ਟੂਰਿਸਟ ਪਲੇਸ 'ਤੇ, ਉੱਥੇ ਗੋਰੇ ਹੋਣਗੇ, ਹਰੇਕ ਗੋਰੇ ਦੇ ਹੱਥ 'ਚ ਕਿਤਾਬ ਹੋਊ, ਉਹ ਪੜ੍ਹਦੇ ਬਹੁਤ ਹੈ ਜੀ। ਫਿਰ ਨੋਬਲ ਪ੍ਰਾਈਜ਼ ਵੀ ਤਾਂ ਉਹਨਾਂ ਕੋਲ ਹੀ ਨੇ ਸਾਰੇ। ਫਿਰ ਗੁਆਂਢੀ ਕਾਰ ਲੈ ਲੇ, ਅਸੀਂ ਇਹ ਨਹੀਂ ਸੋਚਦੇ ਮੈਂ ਮਿਹਨਤ ਕਰਕੇ ਤੋਂ ਵੱਡੀ ਕਾਰ ਲਊਂਗਾ। ਅਸੀਂ ਤਾਂ ਇਹੀ ਸੋਚਣ ਲੱਗ ਜਾਂਦੇ, ਕੋਈ ਗੱਲ ਨਹੀਂ, ਹਾਰਨ ਮਾਰ ਕੇ ਲੰਘਦਾ, ਝਰੀਟਾਂ ਪਾਵਾਂਗੇ। ਝਰੀਟਾਂ ਪਾ ਦਿੰਦੇ ਹਾਂ ਜੀ ਉੱਤੇ, ਝਰੀਟ ਪਾ ਕੇ ਪਤਾ ਨਹੀਂ ਕੀ ਮਿਲਦਾ। ਆਪ ਵੀ ਤਰੱਕੀ ਕਰੋ, ਨਾਲ ਦੇ ਨੂੰ ਵੀ ਤਰੱਕੀ ਕਰਾਓ। ਜੇ ਸਾਰੇ ਤਰੱਕੀ ਕਰਨਗੇ ਤਾਂ ਸਮਾਜ ਤਰੱਕੀ ਕਰੂਗਾ। ਇੰਡੀਵਿਜੂਅਲ ਤਰੱਕੀ ਨੂੰ ਤਰੱਕੀ ਨਹੀਂ ਕਹਿ ਸਕਦੇ।